ਉਹਨਾਂ ਗੱਲ ਕਰਦੀ ਆ, ਉਹਨੂੰ ਪੁੱਛਦੀ ਆ ਭਲਾ ਵੀ ਘਰ ਕਿੱਦਾਂ ਵਾ, ਗਈ ਵੀ ਸਹੀ ਆ ਤੂੰ ਮੁੜ ਕੇ ਕਿ ਨਹੀਂ? ਇੱਕ ਤੇ ਮੇਰਾ ਬਾਰ-ਬਾਰ ਨਾ ਦਿਲ ਨਹੀਂ ਕਰਦਾ ਫੋਨ ਕਰਨ ਨੂੰ। ਚੱਲ ਲਾ ਹੀ ਲੈਨੀ, ਕੁਛ ਨਹੀਂ ਹੁੰਦਾ।
ਪਹਿਲਾਂ ਤੇ ਆਪਣੀ ਮਰਜ਼ੀ ਨਾਲ ਅੱਗੇ ਤੂੰ ਵਿਆਹ ਕਰਵਾ ਲਿਆ ਵਾ, ਸਾਨੂੰ ਪੁੱਛਿਆ ਨਹੀਂਗਾ। ਹੁਣ ਇਹ ਨਾ ਹੋਵੇ ਇੱਥੇ ਸਾਡੇ ਸਿਰ 'ਚ ਵੀ ਖੇਪ ਆ ਜੇ, ਆਪਣਾ ਆਪ ਸੰਭਾਲ ਲਾ।
ਉਹ ਕੋਈ ਗੱਲ ਨਹੀਂ, ਮੈਂ ਪੁੱਛ ਲੈਣਾ ਮੈਨੂੰ ਵੀ ਕਿਹਦਾ ਫੋਨ ਆਉਣ ਡਿਆ ਸੀ। ਮੈਨੂੰ ਰੋਟੀ ਤੇ ਪਾ ਕੇ ਦਓ।
ਆਹ ਤੈਨੂੰ ਬੜੀ ਉਹਨੇ ਸੱਚੀ ਗੱਲ ਦੱਸਣੀ ਆ ਵੀ ਕਿਹਦਾ ਫੋਨ ਆਉਣ ਡਿਆ ਸੀ ਤੇ ਕਿਹਨੂੰ ਮੈਂ ਕਰਨ ਡਈ ਆ।
ਉਹ ਮੈਨੂੰ ਨਹੀਂ ਸੱਚੀ ਗੱਲ ਦੱਸਣੀ ਤੇ ਕਿਹਨੂੰ ਦੱਸਣੀ ਆ? ਦੱਸ।
ਮੈਨੂੰ ਸਾਰਾ ਪਤਾ ਵਾ, ਇਹੋ ਜਿਹੀਆਂ ਬਥੇਰੀਆਂ ਵੱਧ ਹੁੰਦੀਆਂ ਵਾ।
ਤਾਂ ਮੈਂ
ਮੇਰੀ ਗੱਲ ਸੁਣੋ, ਤੁਹਾਨੂੰ ਕੋਈ ਸ਼ੱਕ ਵਾ ਮੇਰੇ ਉੱਤੇ? ਮੈਂ ਘਰ ਦੇ ਛੱਡ ਕੇ ਤੁਹਾਡੇ ਕੋਲ ਆਈ ਆ, ਤੇ ਜੇ ਇੰਨੀ ਤੁਹਾਨੂੰ ਹੈਗੀ ਆ ਨਾ ਤੇ ਤੁਸੀਂ ਫੋਨ ਵੇਖ ਲਓ। ਬਸ ਤੁਸੀਂ ਮੰਮੀ ਦੇ ਕਹਿਣ ਤੇ ਮੇਰੇ ਵੱਲ ਆ ਗਏ ਆ ਨਾ, ਮੰਮੀ ਨੇ ਜੋ ਕਹਿਤਾ ਬਸ ਠੀਕ ਵਾ।
ਉਹ ਮੈਂ ਤੇ ਰੋਟੀ ਵੱਲੋਂ ਕਹਿਣ ਗਿਆ ਸੀ ਤੇ ਮੰਮੀ ਰੌਲਾ ਟੈਪੀ ਪਾਉਣ।
ਮੰਮੀ ਹੁਣੀ ਨਵਾਂ ਰੌਲਾ ਪਾਉਣ ਲੱਗੇ ਆ ਕਿ ਉਹ ਨਵਾਂ?